ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਹਰੇ ਨਿੰਬੂਆਂ ਦਾ ਖੱਟਾ ਮਿੱਠਾ ਹਾਜ਼ਮੇਦਾਰ ਜਿਹੜਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਨਿੰਬੂ ਅਸੀਂ ਆਪਣੇ ਘਰ ਦੇ ਵਿੱਚ ਲੱਗਾ ਹੋਇਆ ਨਿੰਬੂ ਹੈ ਜੀ, ਉੱਥੋਂ ਹੀ ਲੈ ਰਹੇ ਹਾਂ। ਸੋ 1 ਕਿਲੋ ਦੇ ਕਰੀਬ ਅਸੀਂ ਨਿੰਬੂ ਲਏ ਹਨ। ਨਿੰਬੂ ਬਿਲਕੁਲ ਸਾਫ਼ ਸੁਥਰੇ ਹਨ, ਕੋਈ ਦਾਗ ਨਹੀਂ ਹੈ। ਸੋ ਅਚਾਰ ਬਣਾਉਣਾ ਹੋਏ ਤਾਂ ਇਸੇ ਤਰ੍ਹਾਂ ਦੇ ਹੀ ਨਿੰਬੂ ਜਿਹੜੇ ਹਨ ਲੈਣੇ ਚਾਹੀਦੇ ਹਨ। ਸਾਫ਼ ਸੁਥਰੇ ਨਿੰਬੂ ਹੋਣਗੇ ਤਾਂ ਅਚਾਰ ਬਹੁਤ ਹੀ ਵਧੀਆ ਜਿਹੜਾ ਹੈ ਬਣ ਕੇ ਤਿਆਰ ਹੁੰਦਾ। ਸੋ ਸਭ ਤੋਂ ਪਹਿਲਾਂ ਜਿਹੜੇ ਹਨ ਜੀ ਨਿੰਬੂਆਂ ਨੂੰ ਅਸੀਂ ਪਾਣੀ ਲੈ ਕੇ ਖੁੱਲ੍ਹਾ ਉਹਦੇ ਵਿੱਚ ਧੋ ਲੈਣਾ ਹੈ। ਧੋਣ ਦੇ ਨਾਲ ਜੀ ਨਿੰਬੂ ਜਿਹੜੇ ਹਨ ਬਿਲਕੁਲ ਸਾਫ਼ ਹੋ ਜਾਣਗੇ, ਕੋਈ ਮਿੱਟੀ ਵਗੈਰਾ ਨਹੀਂ ਰਹੇਗੀ। ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਸੋ ਹੱਥਾਂ ਦੇ ਨਾਲ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਇਸ ਤਰ੍ਹਾਂ ਮਲ ਕੇ ਤੇ ਅਸੀਂ ਜਿਹੜਾ ਹੈ ਧੋ ਲੈਣਾ। ਪਲੇਟ 'ਚ ਕੱਢ ਲਾਂਗੇ ਇਹਨੂੰ ਧੋਣ ਤੋਂ ਬਾਅਦ। ਤੇ ਉਸ ਤੋਂ ਬਾਅਦ ਜੀ ਅਸੀਂ ਇੱਕ ਕੱਪੜਾ ਲਵਾਂਗੇ, ਸਾਫ਼ ਕੱਪੜਾ, ਉਹਦੇ ਨਾਲ ਅਸੀਂ ਨਿੰਬੂਆਂ ਨੂੰ ਪੂੰਝ ਲੈਣਾ। ਤੇ ਪੂੰਝਣ ਤੋਂ ਬਾਅਦ ਜੀ ਇਹਨਾਂ ਨੂੰ ਥੋੜ੍ਹੀ ਕੁ ਦੇਰ ਅਸੀਂ ਫਿਰ ਸੁਕਾਵਾਂਗੇ। ਕੋਈ 1 ਘੰਟੇ ਦੇ ਕਰੀਬ ਅਸੀਂ ਇਹਨਾਂ ਨੂੰ ਜਿਹੜਾ ਹੈ ਜੀ ਚੰਗੀ ਤਰ੍ਹਾਂ ਸੁੱਕਣ ਲਈ ਰੱਖ ਦਿਆਂਗੇ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜਾਣਗੇ ਤਾਂ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਜਿਹੜਾ ਹੈ ਜੀ ਜਿਸ ਤਰ੍ਹਾਂ ਵੀ ਇਹਨਾਂ ਨੂੰ ਕੱਟਣਾ ਚਾਹੀਏ ਆਪਣੇ ਹਿਸਾਬ ਦੇ ਨਾਲ, ਉਸੇ ਤਰ੍ਹਾਂ ਅਸੀਂ ਇਹਨਾਂ ਨੂੰ ਕੱਟਾਂਗੇ। ਸੋ ਜਿਹੜੇ ਜੀ ਨਿੰਬੂ ਇਹ ਹੁਣ ਦੇਖੋ ਸੁੱਕ ਚੁੱਕੇ ਆ, ਹੁਣ ਅਸੀਂ ਇਹਨਾਂ ਨੂੰ ਕੱਟਾਂਗੇ। ਇਹ ਥੋੜ੍ਹੇ ਛੋਟੇ ਆਕਾਰ ਦੇ ਨਿੰਬੂ ਹੈ, ਇਸ ਕਰਕੇ ਅਸੀਂ ਇਹਨਾਂ ਦੇ 2 ਪੀਸ ਹੀ ਕਰਾਂਗੇ। ਔਰ ਜੇਕਰ ਨਿੰਬੂ ਥੋੜ੍ਹੇ ਵੱਡੇ ਹੋਣ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ 4 ਪੀਸ ਜਾਂ 4 ਤੋਂ ਵੱਧ ਵੀ ਕਰ ਸਕਦੇ ਹੋ। ਔਰ ਦੋ ਦੋ ਪੀਸ ਕਰਨ ਤੋਂ ਬਾਅਦ ਅਸੀਂ ਨਾਲ ਹੀ ਜਿਹੜਾ ਹੈ ਜੀ ਜਿਹੜੇ ਨਿੰਬੂਆਂ ਦੇ ਵਿੱਚ ਬੀਜ ਹੈ ਵੀ ਕੱਢ ਦੇਣੇ ਆ, ਕਿਉਂਕਿ ਬੀਜ ਜਿਹੜੇ ਹਨ ਜੀ ਇਹਨਾਂ ਦੇ ਨਾਲ ਅਚਾਰ ਦਾ ਜਿਹੜਾ ਸਵਾਦ ਹੈ ਉਹਦੇ 'ਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਕਈ ਵਾਰੀ ਅਚਾਰ ਜਿਹੜਾ ਹੈ ਕਸੈਲਾ ਲੱਗਦਾ ਹੈ। ਸੋ ਸਾਰੇ ਹੀ ਨਿੰਬੂ ਜਿਹੜੇ ਹਨ ਨਾਲ ਨਾਲ ਕਟਿੰਗ ਕਰਦੇ ਨਾਲ ਨਾਲ ਅਸੀਂ ਇਹਨਾਂ ਦੇ ਬੀਜ ਕੱਢ ਲਾਂਗੇ। ਸੋ ਨਿੰਬੂ ਕੱਟ ਲਏ ਹਨ ਜੀ ਸਾਰੇ ਅਸੀਂ। ਬੀਜ ਵੀ ਕੱਢ ਦਿੱਤੇ ਹੈ। ਤੇ ਹੁਣ ਅਸੀਂ ਦੇਖਣੇ ਆ ਜੀ ਮਸਾਲੇ ਜੋ ਨਿੰਬੂ ਦੇ ਅਚਾਰ 'ਚ ਪਾਵਾਂਗੇ। ਇਹ ਹੈ ਜੀ ਲਾਲ ਮਿਰਚ, ਦੇਗੀ ਮਿਰਚ, ਕਾਲਾ ਨਮਕ, ਚਿੱਟਾ ਨਮਕ, ਗੁੜ ਔਰ ਚੀਨੀ। ਚੀਨੀ ਅਸੀਂ ਨਿੰਬੂਆਂ ਦੇ ਹਿਸਾਬ ਦੇ ਨਾਲ ਅੱਧੀ ਚੀਨੀ ਲਈ ਹੈ।
ਅਜਵਾਇਨ, ਹਲਦੀ, ਲਾਲ ਮਿਰਚ ਤਿੱਖੀ ਵਾਲੀ ਔਰ ਥੋੜ੍ਹੀ ਜਿਹੀ ਲਈ ਹੈ ਹਿੰਗ। ਔਰ ਇਹ ਹਾਂਜੀ ਮਸਾਲੇ, ਸਾਬੁਤ ਧਨੀਆ ਹੈ, ਸੌਂਫ ਹੈ, ਜੀਰਾ, ਕਾਲੀ ਮਿਰਚ, ਲੌਂਗ ਔਰ ਇਲਾਚੀ। ਦੋ ਵੱਡੀਆਂ ਇਲਾਚੀਆਂ ਲਈਆਂ ਹਨ, ਮੋਟੀਆਂ ਇਲਾਚੀਆਂ। ਲਾਲ ਮਿਰਚ ਤੇ ਕਾਲੀ ਮਿਰਚ ਵਿੱਚੋਂ ਤੁਸੀਂ ਇੱਕ ਮਿਰਚ ਕੋਈ ਵੀ ਜਿਹੜੀ ਸਕਿਪ ਵੀ ਕਰ ਸਕਦੇ ਹੋ ਜਾਂ ਥੋੜ੍ਹੀ ਥੋੜ੍ਹੀ ਮਾਤਰਾ 'ਚ ਦੋਨੋਂ ਵੀ ਪਾ ਸਕਦੇ ਹੋ। ਹੁਣ ਅਸੀਂ ਇਹ ਮਸਾਲੇ ਜਿਹੜੇ ਹਨ ਜੀ, ਇਹਨਾਂ ਨੂੰ ਅਸੀਂ ਕਰਾਂਗੇ ਡਰਾਈ ਰੋਸਟ 1 ਤੋਂ 1.5 ਮਿੰਟ, ਕਿਉਂਕਿ ਜੇਕਰ ਇਹ ਮਸਾਲੇ ਥੋੜ੍ਹੇ ਜ਼ਿਆਦਾ ਭੁੱਜ ਜਾਣ ਤੇ ਇਹਨਾਂ ਦਾ ਜਿਹੜਾ ਟੇਸਟ ਖਰਾਬ ਹੋ ਜਾਂਦਾ। ਇਸ ਕਰਕੇ ਇਹਨਾਂ ਦੀ ਬਸ ਥੋੜ੍ਹੀ ਜਿਹੀ ਫਲੇਵਰ ਆ ਜੇ, ਥੋੜ੍ਹਾ ਜਿਹਾ ਇਹਨਾਂ ਦੇ ਵਿੱਚੋਂ ਮੋਇਸਚਰ ਜਿਹੜਾ ਹੈ ਬਸ ਸੁਕਾਉਣ ਦੇ ਵਾਸਤੇ ਇਹਨਾਂ ਨੂੰ ਓਨਾ ਕੁ ਅਸੀਂ ਡਰਾਈ ਰੋਸਟ ਕਰਾਂਗੇ। ਔਰ ਰੋਸਟ ਕਰਨ ਤੋਂ ਬਾਅਦ ਜਿਹੜਾ ਹੈ ਜੀ, ਇਹਨਾਂ ਨੂੰ ਅਸੀਂ ਠੰਡੇ ਹੋਣ ਲਈ ਰੱਖ ਦੇਣਾ। ਤੇ ਦੂਸਰੇ ਪਾਸੇ ਅਸੀਂ ਕੜਾਹੀ ਲੈ ਕੇ ਉਹਦੇ ਵਿੱਚ ਅਸੀਂ ਜਿਹੜੇ ਨਿੰਬੂ ਹਨ ਜੀ, ਉਹ ਪਾਣੇ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਪਕਾਉਣਾ ਹੈ, ਸੋਫਟ ਕਰਨਾ ਹੈ। ਤੇ ਨਮਕ ਪਾ ਦਾਂਗੇ ਨਾਲ ਹੀ ਅਸੀਂ ਇਹਦੇ 'ਚ। ਨਾਲ ਪਾਵਾਂਗੇ ਜੀ ਥੋੜ੍ਹੀ ਜਿਹੀ ਹਲਦੀ। ਹਲਦੀ ਜਿਹੜੀ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਸਨੂੰ ਸਕਿਪ ਕਰ ਸਕਦੇ ਹੋ। ਸੋ ਇਹ ਪਤਲੇ ਛਿਲਕੇ ਦੇ ਨਿੰਬੂ ਹਨ, ਇਸ ਲਈ ਇਹਨਾਂ ਨੂੰ ਅਸੀਂ ਕੁੱਕਰ ਦੇ ਵਿੱਚ ਸਟੀਮ ਨਹੀਂ ਦਵਾਉਣ ਦੀ ਸਾਨੂੰ ਲੋੜ। ਅਸੀਂ ਇਹਨਾਂ ਨੂੰ ਸਿਰਫ ਜੀ ਥੋੜ੍ਹੀ ਕੁ ਦੇਰ, 5 ਤੋਂ 7 ਕੁ ਮਿੰਟ ਜਿਹੜਾ ਹੈ, ਚੰਗੀ ਤਰ੍ਹਾਂ ਮਸਾਲੇ ਮਿਕਸ ਕਰਨ ਤੋਂ ਬਾਅਦ ਢੱਕ ਦਿਆਂਗੇ ਤੇ ਇਹ ਬਹੁਤ ਜਲਦੀ ਜਿਹੜੇ ਹਨ ਜੀ ਸੋਫਟ ਹੋ ਜਾਣਗੇ। ਪਤਲੇ ਛਿਲਕੇ ਦੇ ਨਿੰਬੂ ਹੈ। ਮੋਟੇ ਛਿਲਕੇ ਵਾਲੇ ਜਿਹੜੇ ਨਿੰਬੂ ਹੋਣ ਤਾਂ, ਥੋੜ੍ਹੇ ਵੱਡੇ ਸਾਈਜ਼ ਦੇ ਹੋਣ ਤਾਂ ਉਹਨਾਂ ਨੂੰ ਅਸੀਂ ਕੁੱਕਰ ਦੇ ਵਿੱਚ ਜੀ ਸਟੀਮ ਦਵਾ ਸਕਦੇ ਹਾਂ। ਸੋ ਇਹਨਾਂ ਨਿੰਬੂਆਂ ਨੂੰ ਜਿਹੜਾ ਅਸੀਂ ਢੱਕ ਕੇ ਥੋੜ੍ਹਾ ਜਿਹਾ ਸੋਫਟ ਕਰ ਲੈਣਾ। ਮਸਾਲੇ ਮਿਕਸ ਹੋ ਗਏ ਆ। ਹੁਣ ਅਸੀਂ ਇਹਨੂੰ ਢੱਕਣ ਜਿਹੜਾ ਜੀ ਦੇ ਕੇ ਢੱਕਤਾ, 5 ਤੋਂ 7 ਮਿੰਟ ਅਸੀਂ ਰੱਖ ਦਿਆਂਗੇ ਉੱਦਾਂ ਹੀ। ਦੂਸਰੇ ਪਾਸੇ ਮਸਾਲੇ ਠੰਡੇ ਹੋ ਚੁੱਕੇ ਆ। ਇਹਨਾਂ ਨੂੰ ਹੁਣ ਅਸੀਂ ਜੀ ਗ੍ਰਾਈਂਡ ਕਰ ਲਾਂਗੇ। ਮੋਟੀ ਇਲਾਚੀ ਜਿਹੜੀ ਹੈ, ਇਹਦੇ ਅਸੀਂ ਜੀ ਦਾਣੇ ਜਿਹੜੇ ਹੈ ਕੱਢ ਕੇ ਮਸਾਲੇ 'ਚ ਪਾਣੇ ਹੈ ਔਰ ਛਿਲਕਾ ਜਿਹੜਾ ਹੈ ਉਹ ਅਸੀਂ ਬਾਹਰ ਕੱਢ ਦੇਣਾ ਹੈ। ਦਰਦਰਾ ਪੀਸਾਂਗੇ ਇਸ ਮਸਾਲੇ ਨੂੰ, ਬਹੁਤ ਬਰੀਕ ਜਿਹੜਾ ਹੈ, ਜ਼ਿਆਦਾ ਨਹੀਂ ਅਸੀਂ ਬਰੀਕ ਕਰਨਾ ਮਸਾਲਾ। ਸੋ ਮਸਾਲਾ ਦੇਖੋ ਜੀ ਅਸੀਂ ਗ੍ਰਾਈਂਡ ਕਰ ਲਿਆ, ਦਰਦਰਾ ਪੀਸਿਆ ਹੈ। ਹੁਣ ਅਸੀਂ ਦੂਸਰੇ ਪਾਸੇ ਜੀ ਨਿੰਬੂ ਚੈੱਕ ਕਰਦੇ ਹਾਂ। ਸੋ ਨਿੰਬੂ ਵੀ ਦੇਖ ਸਕਦੇ ਹੋ, ਨਿੰਬੂ ਸਾਡੇ ਇਹਨਾਂ ਦਾ ਰੰਗ ਵੀ ਬਦਲ ਗਿਆ ਔਰ ਨਿੰਬੂ ਵੀ ਦੇਖਣ ਤੋਂ ਪਤਾ ਚੱਲ ਰਿਹਾ ਕਿ ਨਿੰਬੂ ਸਾਡੇ ਜਿਹੜੇ ਆ ਸੋਫਟ ਹੋ ਚੁੱਕੇ ਆ।
ਕਿਉਂਕਿ ਨਿੰਬੂ ਦਾ ਜਿਹੜਾ ਹੈ ਜੀ ਰਸ ਤੇ ਜਿਹੜਾ ਅਸੀਂ ਨਮਕ ਪਾਇਆ ਸੀ, ਉਹਦੇ ਨਾਲ ਜਿਹੜਾ ਹੈ ਇਹ ਬਹੁਤ ਜਲਦੀ ਜਿਹੜੇ ਹਨ ਪੱਕ ਕੇ ਤਿਆਰ ਹੋ ਗਏ ਹੈ, ਸੋਫਟ ਹੋ ਗਏ ਹੈ। ਹੁਣ ਅਸੀਂ ਇਹ 'ਚ ਚੀਨੀ ਪਾ ਦਿੱਤੀ ਹੈ। ਚੀਨੀ ਵੀ ਬਹੁਤ ਜਲਦੀ ਇਹ 'ਚ ਘੁਲ ਜਾਏਗੀ ਔਰ ਨਿੰਬੂਆਂ ਦੇ ਵਿੱਚ ਮਿਕਸ ਹੋ ਜਾਏਗੀ ਜਲਦੀ। ਚੀਨੀ ਨੂੰ ਅਸੀਂ ਥੋੜ੍ਹੀ ਦੇਰ ਪਕਾ ਲੈਣਾ ਹੈ ਨਿੰਬੂਆਂ ਦੇ ਨਾਲ ਹੀ, ਕਿਉਂਕਿ ਅਸੀਂ ਇਸ ਨੂੰ ਥੋੜ੍ਹਾ ਜਿਹਾ ਸੰਘਣਾ ਕਰਨਾ ਹੈ। ਔਰ ਥੋੜ੍ਹਾ ਜਿਹਾ ਜਦੋਂ ਚੀਨੀ ਸੰਘਣੀ ਹੋ ਜਾਏਗੀ ਤਾਂ ਉਹਦੇ ਵਿੱਚ ਅਸੀਂ ਬਾਕੀ ਜਿਹੜੇ ਮਸਾਲੇ ਹਨ ਜੀ, ਉਹ ਮਿਕਸ ਕਰ ਦੇਣੇ ਹੈ। ਇਹ ਹੈ ਜੀ ਕਾਲਾ ਨਮਕ, ਲਾਲ ਮਿਰਚ ਪਾਊਡਰ ਤਿੱਖਾ ਵਾਲਾ, ਦੇਗੀ ਮਿਰਚ, ਗਰਮ ਮਸਾਲਾ, ਅਜਵਾਇਨ ਔਰ ਹਿੰਗ। ਇਹ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਮਿਕਸ ਕਰਾਂਗੇ। ਗੈਸ ਦੀ ਫਲੇਮ ਨੂੰ ਅਸੀਂ ਜਿਹੜਾ ਹੈ ਮੀਡੀਅਮ ਤੇ ਹੀ ਰੱਖਣਾ ਹੈ। ਔਰ ਨਾਲ ਨਾਲ ਅਸੀਂ ਹਿਲਾਈ ਜਾਣਾ ਹੈ। ਚਾਸ਼ਨੀ ਨੂੰ ਅਸੀਂ ਬਹੁਤ ਜ਼ਿਆਦਾ ਸੰਘਣਾ ਨਹੀਂ ਕਰਨਾ ਔਰ ਇਹ ਪਤਲੀ ਵੀ ਨਹੀਂ ਹੋਣੀ ਚਾਹੀਦੀ। ਮਸਾਲੇ ਐਡ ਕਰਾਂਗੇ ਗ੍ਰਾਈਂਡ ਕੀਤੇ ਹੋਏ। ਇਹ ਨਿੰਬੂਆਂ ਦਾ ਜੋ ਜੀ ਖੱਟਾ ਮਿੱਠਾ ਅਚਾਰ ਹੈ ਹਾਜ਼ਮੇ ਵਾਲਾ, ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ ਔਰ ਬਹੁਤ ਟੇਸਟੀ ਵੀ ਬਣਦਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜੀ ਗੁੜ ਮਿਕਸ ਕਰਨਾ ਹੈ। ਇਹ ਜੋ ਨਿੰਬੂਆਂ ਦੀ ਖਟਾਸ ਹੈ ਔਰ ਚੀਨੀ ਹੈ ਜੀ, ਉਹਨੂੰ ਬੈਲੈਂਸ ਕਰੇਗਾ ਤੇ ਇਹਦੇ ਨਾਲ ਅਚਾਰ ਦਾ ਸਵਾਦ ਹੋਰ ਵੀ ਜਿਹੜਾ ਹੈ ਵਧੀਆ ਬਣ ਜਾਏਗਾ। ਸੋ ਦੇਖ ਸਕਦੇ ਹੋ ਜਿਹੜਾ ਹੈ ਜੀ ਚਾਸ਼ਨੀ ਥੋੜ੍ਹੀ ਸੰਘਣੀ ਵੀ ਹੋ ਗਈ ਹੈ। ਇਹ ਅਚਾਰ ਜਿਹੜਾ ਹੈ ਜੀ 2 ਜਾਂ 3 ਦਿਨ ਦੇ ਵਿੱਚ ਬਿਲਕੁਲ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈ। ਸੋ ਗਰਮੀਆਂ ਹੋਣ ਜਾਂ ਸਰਦੀਆਂ ਹੋਣ, ਕਿਸੇ ਵੀ ਮੌਸਮ ਦੇ ਵਿੱਚ ਇਹ ਅਚਾਰ ਬਹੁਤ ਸਵਾਦ ਲੱਗਦਾ ਹੈ। ਰੋਟੀ ਦਾ ਸਵਾਦ ਨੂੰ ਬਹੁਤ ਹੀ ਜਿਹੜਾ ਹੈ ਹੋਰ ਵੀ ਜਿਹੜਾ ਹੈ ਵਧਾ ਦਿੰਦਾ ਹੈ। ਸੋ ਦੇਖ ਸਕਦੇ ਹੋ ਰੰਗ ਵੀ ਬਹੁਤ ਵਧੀਆ ਬਣਿਆ ਹੈ। ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਸੋ ਅਚਾਰ ਨੂੰ ਅਸੀਂ ਕਿਸੇ ਵੀ ਜਿਹੜਾ ਚੀਜ਼ ਦੇ ਵਿੱਚ, ਜਿਸ ਵੀ ਬਰਤਨ ਦੇ ਵਿੱਚ ਪਾਉਣਾ ਚਾਹੁੰਦੇ ਹਾਂ, ਅਚਾਰ ਨੂੰ ਠੰਡਾ ਕਰਕੇ ਅਸੀਂ ਉਹਦੇ ਵਿੱਚ ਪਾਉਣਾ ਹੈ।
ਹੁਣ ਅਸੀਂ ਇਸ ਨੂੰ ਜੀ ਇੱਕ ਬਰਤਨ ਦੇ ਵਿੱਚ ਅਸੀਂ ਕੱਢ ਰਹੇ ਹਾਂ। ਬਰਤਨ ਜਿਹੜਾ ਹੈ ਜੀ ਬਿਲਕੁਲ ਸਾਡਾ ਸੁੱਕਾ ਹੋਣਾ ਚਾਹੀਦਾ, ਉਸ ਨੂੰ ਧੁੱਪ ਲਵਾਈ ਹੋਣੀ ਚਾਹੀਦੀ ਹੈ। ਅਚਾਰ ਬਣ ਕੇ ਤਿਆਰ ਹੈ, ਦੇਖ ਸਕਦੇ ਹੋ। ਸੋ ਵੀਡੀਓ ਜਿਹੜੀ ਹੈ ਜੀ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।